ਫਿਰ ਤੋਂ ਖਡੂਰ ਸਾਹਿਬ ਹਲਕੇ ਦੇ ਵਿੱਚ ਪ੍ਰਚਾਰ ਕਰਨ ਦਾ ਮੌਕਾ ਮਿਲਿਆ ਪਿਛਲੀ ਵਾਰ ਵੀ ਤੁਸੀਂ ਲੋਕਾਂ ਨੇ ਅਥਾ ਪਿਆਰ ਦਿੱਤਾ ਸਾਨੂੰ ਬਹੁਤ ਸਪੋਰਟ ਕੀਤੀ ਬੀਬੀ ਖਾਲੜਾ ਜੀ ਨੇ ਤੁਸੀਂ ਆਪਣੇ ਦੇਲ ਦੇ ਨਾਲ ਵੋਟਾਂ ਪਾਈਆਂ ਸਮਰਥਨ ਕੀਤਾ ਉਹਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸੋ ਅੱਜ ਮੈਂ ਇੱਥੇ ਕਿਸੇ ਪਾਰਟੀ ਦੇ ਪ੍ਰਚਾਰ ਲਈ ਨਹੀਂ ਆਈ ਤੇ ਨਾ ਹੀ ਮੇਰਾ ਕਿਸੇ ਪਾਰਟੀ ਦੇ ਨਾਲ ਕੁਝ ਲੈਣਾ ਦੇਣਾ ਮੈਂ ਇੱਥੇ ਆਈ ਹਾਂ ਭਾਈ ਅਮਰਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਮੈਨੂੰ ਲੱਗਦਾ ਕਿ ਮੇਰਾ ਫਰਜ ਬੰਦਾ ਹੈ ਮੇਰੀ ਜ਼ਿੰਮੇਵਾਰੀ ਬੰਦੀ ਹੈ ਕਿ ਨਾਨਾ ਦਾ ਸਾਥ ਜਮਾ ਤੇ ਤੁਹਾਡਾ ਸਾਰਿਆਂ ਦਾ ਵੀ ਫਰਜ ਬੰਦਾ ਹੈ ਕਿ ਤੁਹਾਡੇ ਘਰ ਦੀ ਇੱਕ ਇੱਕ ਵੋਟ ਭਾਈ ਅਮਰਿਤਪਾਲ ਸਿੰਘ ਜੀ ਨੂੰ ਜਾਵੇ ਕਿਉਂਕਿ ਇਹਨਾਂ ਦੀ ਜੋ ਕੁਰਬਾਨੀ ਹੈ ਸਾਡੇ ਪੰਜਾਬ ਨੂੰ ਦੇਣ ਇਹਨਾਂ ਦਾ ਪਰਿਵਾਰ ਪਿੱਛੇ ਬੈਠਾ ਇਹਨਾਂ ਦੇ ਪਰਿਵਾਰ ਦੀ ਜੋ ਦੇਣ ਹੈ ਇਹਨਾਂ ਨੇ ਆਤੀ ਤੇ ਹੁਣ ਵਾਰੀ ਸਾਡੀ ਆ ਪੰਜਾਬ ਦੇ ਲੋਕ ਕਿ ਅਸੀਂ ਇਹਨਾਂ ਦਾ ਇਹਨਾਂ ਦੇ ਪਰਿਵਾਰ ਦੇ ਨਾਲ ਖੜੀ ਇਹਨਾਂ ਦਾ ਸਾਥ ਦਈਏ ਤੇ ਇੱਕ ਗੱਲ ਯਾਦ ਰੱਖਿਓ ਜੇ ਤਾਂ ਭਾਈ ਅਮਰਿਤਪਾਲ ਸਿੰਘ ਜਿੱਤਦੇ ਆ ਤਾਂ ਆਪਾਂ ਸਾਰਿਆਂ ਦੀ ਜਿੱਤ ਹੋਵੇਗੀ ਤੇ ਜੇ ਭਾਈ ਅਮਰਿਤਪਾਲ ਸਿੰਘ ਹਾਰਦੇ ਆ ਤਾਂ ਹਾਰ ਭਾਈ ਅਮਰਿਤਪਾਲ ਸਿੰਘ ਦੀ ਨਹੀਂ ਉਹ ਸਾਡੇ ਪੰਜਾਬੀਆਂ ਦੀ ਅਣਖ ਦੀ ਸਾਡੀ ਬਹਾਦਰੀ ਦੀ ਸਾਡੀ ਕੌਮ ਦੀ ਸਾਡੀ ਪੰਜਾਬੀ ਕਿ ਜੋ ਖਡੂਰ ਸਾਹਿਬ ਹਲਕੇ ਦਾ ਜਿੰਨਾਮ ਬਣਿਆ ਹੈ ਨਾ ਪੂਰੀ ਦੁਨੀਆ ਦੇ ਵਿੱਚ ਜੋ ਤੁਹਾਡਾ ਰਤਬਾ ਬਣਿਆ ਹੈ ਉਸ ਰਤਬੇ ਦੀ ਹਾਰ ਹੋਵੇਗੀ ਤੇ ਮਾਝੇ ਦੇ ਜੁਮੇਲਾਂ ਦੇ ਕਿਰਦਾਰ ਦੀ ਹਾਰ ਹੋਵੇਗੀ ਇਹ ਗੱਲਾਂ ਤੁਹਾਨੂੰ ਸੋਚਣੀਆਂ ਪੈਣੀਆਂ ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਕਿ ਪਰਮਾਤਮਾ ਕਲਾ ਵਰਤਾਂਦਾ ਤੇ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਨੇ ਉਹ ਕਲਾ ਵਰਤਾਤੀ ਉਸ ਪਰਮਾਤਮਾ ਦਾ ਹੁਕਮ ਹੋਇਆ ਜੀ ਕਿ ਮੈਂ ਇਸ ਹਰਕੇ ਨੂੰ ਆਪਣੀ ਵੋਟ ਪਾਓ ਇੱਥੇ ਤੁਸੀਂ ਸਾਰੀਆਂ ਪਾਰਟੀਆਂ ਨਾਲ ਸੰਬੰਧਤ ਲੋਕ ਬੈਠੇ ਹੋਗੇ ਕਾਲੀਗਲ ਬਾਗਲ ਨਾਲ ਭਾਜਪਾ ਨਾਲ ਕਾਂਗਰਸ ਨਾਲ ਆਮ ਆਦਮੀ ਪਾਰਟੀ ਨਾਲ ਤੇ ਤੁਸੀਂ ਉਹਨਾਂ ਦੇ ਲੀਡਰ ਤੁਹਾਡੇ ਕੋਲ ਆਉਂਦੇ ਵੀ ਹੋਣਗੇ ਕਿ ਤੁਸੀਂ ਸਾਨੂੰ ਵੋਟ ਪਾਓ ਉਹਨਾਂ ਨੂੰ ਕਹੋ ਪਹਿਲਾਂ ਵੀ ਤੁਹਾਨੂੰ ਵੋਟਾਂ ਪਾਈਆਂ ਅੱਜ ਵੀ ਪਾਵਾਂਗੇ ਪਰ ਇਸ ਵਾਰ ਸਾਡੀ ਵੋਟ ਪਾਈ ਅੰਮ੍ਰਿਤ ਪਾਲ ਸਿੰਘ ਨੂੰ ਜਾਵੇਗੀ ਤੁਸੀਂ ਕਹਿੰਦੇ ਹੋ ਕਿ ਜੇ ਉਹਨਾਂ ਨੇ ਸਾਡੇ ਕੰਮ ਕਰਵਾਇਆ ਯਾਦ ਰੱਖਿਓ ਸਾਡੇ ਕੰਮ ਕਰਵਾਉਣਾ ਹੈ ਉਹਨਾਂ ਦਾ ਕੰਮ ਆਸੀ ਉਹਨਾਂ ਨੂੰ ਵੋਟਾਂ ਪਾ ਕੇ ਜਿਪਾਇਆ ਹੈ ਸਾਡਾ ਫਰਜ਼ ਬੰਦ ਹੈ ਕਿ ਅਸੀਂ ਇਸ ਵਾਰ ਦੀਆਂ ਵੋਟਾਂ ਸਾਡੀ ਕੌਮ ਦੇ ਸੱਚੇ ਸਿਪਾਹੀ ਸਾਡੇ ਹੱਕਾਂ ਦੇ ਲਈ ਲੜਨ ਵਾਲੇ ਵਿਅਕਤੀ ਦੇ ਲਈ ਪਾਈਏ ਕਿਉਂਕਿ ਇਹ ਸਰਕਾਰ ਨੇ ਜੋ ਸਾਡੇ ਪੰਜਾਬ ਤੇ ਤਸ਼ੱਦਦ ਕੀਤਾ ਹੈ ਜੋ ਸਾਡੇ ਲੋਕਾਂ ਦੇ ਨਾਲ ਕੀਤਾ ਜੋ ਸਾਡੇ ਹੱਕਾਂ ਤੇ ਦਾਸਾਂ ਮਾਰਿਆ ਸੋ ਭਰਾਓ ਤੁਹਾਡੇ ਕੋਲ ਵੇਲਾ ਹੁਣ ਮੱਝੇ ਵਾਲਿਓ ਕਿ ਤੁਸੀਂ ਭਾਈ ਅਮਰਿਤਪਾਲ ਸਿੰਘ ਦਾ ਸਾਥ ਦਿਓ ਜੀ ਡੱਟ ਕੇ ਉਹਨਾਂ ਦੇ ਨਾਲ ਖੜੋ ਅੱਗੇ ਵੀ ਬਥੇਰੀਆਂ ਬੋਟਾਂ ਆਣੀਆਂ ਨੇ ਜਦੋਂ ਮਰਜੀ ਜਿਸੇ ਨੂੰ ਪਾ ਦਿਓ ਪਰ ਇਸ ਵਾਰ ਭਾਈ ਅਮਰਿਤਪਾਲ ਸਿੰਘ ਨੂੰ ਵੋਟ ਪਾਓ ਜੀ ਇੰਨੀਆਂ ਸਖਮਰੀਆਂ ਬੇਨਤੀਆਂ ਤੁਸੀਂ ਪ੍ਰਵਾਨ ਕਰਿਓ ਅਖੀਰ ਤੇ ਮੈਂ ਦੋ ਲਾਈਨਾਂ ਬੋਲਣਾ ਚਾਹਾਂਗੀ ਕਿ ਜਾਲਮ ਰੋਜ਼ ਜੰਮਦੇ ਤਾਂ ਵੀ ਮੁੱਕ ਜਾਂਦੇ ਸਿੰਘ ਰੋਜ਼ ਮਰਦੇ ਤਾਂ ਵੀ ਮੁੱਕਦੇ ਨਹੀਂ ਜ਼ਖਮ ਮੇਰੇ ਪੰਜਾਬ ਦੇ ਤੋਣੇ ਗੋਲ ਨਦੀ ਜਾਂਦੇ ਐ ਤੇ ਪਿਛਲੇ ਸੁੱਤਦੇ ਨਹੀਂ ਗੈਰੀ ਗੋਲੀਆਂ ਜੇ ਗਿਣ ਕੇ ਮਾਰਦਾ ਨਹੀਂ ਲਾਸ਼ਾਂ ਅਸੀਂ ਵੀ ਗਿਣ ਕੇ ਚੁੱਕਦੇ ਨਹੀਂ ਸਫਰੀ ਲੋਕ ਸਿਰਦਾਂ ਨੂੰ ਪੂਜਦੇ ਨੇ ਮਾਰੇ ਬੰਦੇ ਦੀ ਮਰੀ ਤੇ ਥੱਕਦੇ ਨਹੀਂ ਮਾਰੇ ਬੰਦੇ ਦੀ ਮਰੀ ਤੇ ਥੱਕਦੇ ਨਹੀਂ ਤੇ ਖਡੂਰ ਸਾਹਿਬ ਵਾਲੋ ਐਤ ਕੀ ਸਵਾਲ ਤੁਹਾਡੇ ਕਿਰਦਾਰਾਂ ਦਾ ਐਨੀਆਕ ਬੇਨਤੀ ਹੈ ਕਿ ਪ੍ਰਬੰਧ ਕਰਿਓ ਸੋਤਰ ਵੀ ਸੰਜ ਪਾ ਦੋ ਜੀ ਵਾਹਿਗੁਰੂ ਜੀ